ਮੇਰਾ ਨਾਮ ਵਿਸ਼ਾਲ ਹੈ ਜੀ ਸਰ ਕੀ ਕਹਿਣਾ ਚਾਹੁੰਦੇ ਆ ਜੀ ਉਸ ਤਲਾਬ ਕੋਲੋਂ ਇੱਥੇ ਰਜਿਸਟ੍ਰੇਸ਼ਨ ਤੇ ਪਾਣੀ ਪਰਾਇਆ ਜਾ ਰਿਹਾ ਹੈ ਜੀ ਇਸ ਦਾ ਨਹੀਂ ਹਾਂ ਜੀ ਹਾਂ ਜੀ ਹਾਂ ਜੀ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਗਰਮੀ ਦਾ ਮੌਸਮ ਆ ਗਿਆ ਗਰਮੀ ਬਹੁਤ ਤੇਜ਼ ਹੋ ਗਈ ਹੈ ਤੇ ਅਸੀਂ ਸਾਰੇ ਮੈਂਬਰ ਦ੍ਰਿਸ਼ਟੀ ਕਲੱਬ ਵੱਲੋਂ ਆਏ ਆ ਸਾਡੇ ਪਨੋਟ ਸਾਹਿਬ ਠਾਕੁਰ ਜੀ ਟਿੰਕੂ ਭਾਜੀ ਬੱਬੂ ਭਾ ਸਾਡੇ ਪ੍ਰਧਾਨ ਰਮਨ ਗੁਪਤਾ ਜੀ ਤੇ ਆਲ ਮੈਂਬਰ ਸਾਰੇ ਅਸੀਂ ਇੱਥੇ ਸਾਰਾ ਕਲੱਬ ਵੱਲੋਂ ਸਾਡ ਨੂੰ ਕੱਤ ਸਾਹਿਬ ਜੀ ਨੇ ਬੁਲਾਇਆ ਹੈ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਸਾਨੂੰ ਬਹੁਤ ਵਧੀਆ ਮੌਕਾ ਮਿਲਿਆ ਸੇਵਾ ਕਰਨ ਦਾ ਕਿ ਅਸੀਂ ਪਬਲਿਕ ਨੂੰ ਜਿਹੜੀ ਪਿਆਸੀ ਨੇ ਜਿਨ੍ਹਾਂ ਨੂੰ ਬਹੁਤ ਪਿਆਸ ਲੱਗੀ ਹੈ ਜਾਂ ਜਿਨ੍ਹਾਂ ਨੂੰ ਜ਼ਰੂਰਤ ਹੋਇਆ ਸੀ ਉਹਨਾਂ ਨੂੰ ਪਾਣੀ ਪਿਆੰਦੇ ਆ ਤੇ ਸਾਨੂੰ ਇਹ ਸੇਵਾ ਕਰਕੇ ਬਹੁਤ ਹੀ ਅੱਛਾ ਲੱਗਦਾ ਸਾਡੇ ਦਿਨ ਨੂੰ ਇੱਕ ਸਕੂਨ ਜਿਹਾ ਮਿਲਦਾ ਸੀ ਹਾਂ ਜੀ ਦੇਰਿਆ ਟ੍ਰੇਨ ਇੱਕ ਦੋ ਮਿੰਟ ਤੁੰਦੀ ਆ ਪਰ ਉਹਦੇ ਵਿੱਚ ਜਿਹੜੇ ਲੋਕ ਨਹੀਂ ਪਾਣੀ ਲੈ ਸਕਦੇ ਬਾਹਰ ਆਣ ਕੇ ਪਰ ਉਹਨਾਂ ਨੂੰ ਕਿਹੜਾ ਅੰਦਰ ਹੀ ਪਾਣੀ ਪ੍ਰੋਵਾਈਡ ਕਰ ਦਿੰਦੇ ਇਹਨੂੰ ਕਿੱਥਾ ਦਾ ਪ੍ਰਾਲਾ ਹਾਂਜੀ ਹਾਂਜੀ ਇਸ ਤਰ੍ਹਾਂ ਦਾ ਉਪਰਾਲਾ ਜੀ ਇੱਦਾਂ ਕਿ ਆਪਾਂ ਜਿਸ ਤਰ੍ਹਾਂ ਟੀਮ ਇਕੱਠੀ ਹੋਈ ਹੈ ਇਹ ਜਿਹੜਾ ਵਰਕ ਠੀਕ ਹੈ ਜੀ ਟ੍ਰੇਨ ਦੇ ਜਿਸ ਤਰ੍ਹਾਂ ਪੰਜ ਕਪਾਰਟਮੈਂਟ ਨੇ ਤੇ ਸਭ ਪਬਲਿਕ ਨੂੰ ਅਸੀਂ ਪ੍ਰੋਵਾਈਡ ਕਰਦੇ ਆਂ ਅੰਦਰ ਜਾ ਕੇ ਤਿੰਨ ਤਿੰਨ ਚਾਰ ਚਾਰ ਮੈਂਬਰ ਹੁੰਦੇ ਆ ਇੱਕ ਕਪਾਰਟਮੈਂਟ 'ਚ ਜਾ ਕੇ ਉਹਨਾਂ ਦੀਆਂ ਬੋਟਲਸ ਭਰਦੇ ਆਂ ਤੇ ਸਭ ਨੂੰ ਅਸੀਂ ਠੰਡਾ ਜਲਦ ਪ੍ਰੋਵਾਈਡ ਕਰਾਣੇ ਆ ਜੀ ਕਿਸੇ ਵੇਲੇ ਜਿਹੜੇ ਲੋਗ ਆ ਮਿਸਾਲ ਹੈ ਉੱਤਰਦੇ ਆ ਕਿ ਕੋਈ ਰਹਿ ਵੀ ਜਾਂਦਾ ਕਿਤੇ ਬੱਚੇ ਹੁੰਦੇ ਆ ਆਹ ਉਹ ਉਸੇ ਦਾ ਫਾਇਦਾ ਉਹ ਚਾਲਾ ਮੈਸਾ ਕਿਉਂਕਿ ਪਾਣੀ ਉਹਨਾਂ ਉਸੇ ਪੇਟੇ ਮਿਲ ਜਾਂਦਾ ਬਿਲਕੁਲ ਜੀ ਦੇਖੋ ਇਹ ਚੀਜ਼ ਇਸ ਤਰ੍ਹਾਂ ਦੀ ਜਲ ਪਾਣੀ ਇੱਕ ਹੈਰੀ ਚੀਜ਼ ਹੈ ਕਿ ਜਿਹੜੀ ਅੰਦਰ ਦੀ ਇਨਸਾਨ ਦੀ ਤ੍ਰਿਸ਼ਨਾ ਇੰਨੀ ਕਿ ਪੂਰੀ ਹੋ ਜਾਂਦੀ ਹੈ ਜਦੋਂ ਪੀਂਦਾ ਜਲ ਤੇ ਉਹਦਾ ਅੰਗ ਅੰਗ ਰੋਮ ਰੋਮ ਜਾਗ ਉੱਠਦਾ ਤੇ ਜਦੋਂ ਉਹਨੂੰ ਬੈਠੇ ਜਲ ਮਿਲਦਾ ਤੇ ਉਹਦੀ ਖੁਸ਼ੀ ਦੇਖੋ ਕਿੰਨੀ ਹੋਏਗੀ ਬਿਲਕੁਲ ਜੀ ਨਹੀਂ ਬਿਲਕੁਲ ਜੀ ਦੇਖੋ ਕਾਤ ਸਾਫ ਤਾਂ ਬੜੇ ਪੁਰਾਣੇ ਸਾਰਾ ਕਲੱਬ ਵਾਲੇ ਬਹੁਤ ਪੁਰਾਣੇ ਲੱਗੇਦੇ ਨੇ ਅਸੀਂ ਸਾਨੂੰ ਹਮੇਸ਼ਾ ਹੀ ਮੌਕਾ ਮਿਲਦਾ ਇੱਥੇ ਅਸੀਂ ਹਰ ਵਾਰੀ ਹਰ ਸਾਲ ਗਰਮੀਆਂ 'ਚ ਆਨੇ ਆਂ ਔਰ ਸਾਨੂੰ ਵੀ ਬੜਾ ਸਕੂਨ ਮਿਲਦਾ ਈ ਸਾਡੇ ਸਾਰੇ ਕਲੱਬ ਮੈਂਬਰਸ ਨੂੰ ਸਾਨੂੰ ਬਹੁਤ ਮਜ਼ਾ ਆਉਂਦਾ ਸੇਵਾ ਕਰਕੇ ਮੈਂ ਜੀ ਦਵਿੰਦਰ ਪਨੋਟ ਦ੍ਰਿਸ਼ਟੀ ਕਲੱਬ ਤੋਂ ਅੱਜ ਦੀ ਸਟੇਸ਼ਨ ਤੇ ਆਏ ਹਾਂ ਉਸ ਕੇਸ ਕਰਨਾ ਆਏ ਇੱਥੇ ਜੀ ਕਾਹ ਸਾਹਿਬ ਦੇ ਜਿਹੜਾ ਸੇਵਾ ਦਾ ਕੰਮ ਸ਼ੁਰੂ ਕੀਤਾ ਦਾ ਪਾਣੀ ਦਾ ਗੱਡੀਆਂ 'ਚ ਪਾਣੀ ਪਰਨਾ ਦਾ ਉਹਦੇ ਵਾਸਤੇ ਅਸੀਂ ਅੱਜ ਸੇਵਾ 'ਚ ਹਿੱਸਾ ਲੈਣ ਲਈ ਆਏ ਬਹੁਤ ਅੱਛਾ ਪ੍ਰਾਲਾ ਜੀ ਖਾਸ ਕਰਕੇ ਅੱਜ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਯਾਤਰੀ ਆਉਂਦੇ ਨੇ ਬਹੁਤ ਸਭ ਨੂੰ ਪਿਆਸ ਲੱਗੀ ਹੁੰਦੀ ਹੈ ਸਭ ਨੂੰ ਅਸੀਂ ਪਾਣੀ ਵੀ ਦਿੰਦੇ ਹਾਂ ਬੋਤਲਾਂ ਵੀ ਭਰ ਕੇ ਦਿੰਦੇ ਹਾਂ ਤਾਂ ਕਿ ਸਾਰੇ ਤੇ ਯਾਤਰੀ ਬਾਹਰ ਆ ਨਹੀਂ ਸਕਦੇ ਤੇ ਉਹਨਾਂ ਨੂੰ ਕੰਪਾਰਟਮੈਂਟ ਦੇ ਵਿੱਚ ਸਪਲਾਈ ਕਰਦੇ ਬਹੁਤ ਜ਼ਰੂਰੀ ਹੈ ਜੀ ਬਹੁਤ ਜ਼ਰੂਰੀ ਹੈ ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜੇ ਲੋਕ ਨੇ ਜਿਸ ਵੇਲੇ ਇੰਨੀ ਗਰਮੀ 'ਚ ਸਫ਼ਰ ਕਰਦੇ ਨੇ ਓ ਮਤਲਬ ਕਿ ਪਿਆਸ ਜਿਹੜੀ ਉਹਨਾਂ ਦੀ ਬੁਝਾਣੀ ਇੱਕ ਬਹੁਤ ਵੱਡਾ ਫੰਦਾ ਕੰਮ ਹੈ ਬਿਲ ਸਾਰਾ ਅਗਲਾ ਕੋਲ ਕਲੇ ਬੜਾ ਸਟੇਸ਼ਨ ਤੇ ਹੀ ਘਟਾ ਲਾਉਂਦੇ ਹੋਰ ਵੀ ਜਗ੍ਹਾ ਤੇ ਬਹੁਤ ਜਗ੍ਹਾ ਤੇ ਹਾਂ ਜੀ ਬੱਸ ਸਟੈਂਡ ਤੇ ਵੀ ਲਾਂਦੇ ਨੇ ਹੋਰ ਵੀ ਕਈ ਵਾਰੀ ਕਈ ਜਗ੍ਹਾ ਤੇ ਲਾਂਦੇ ਨੇ ਸ਼ਬੀਲਾਂ ਵੀ ਲਾਂਦੇ ਨੇ ਅੱਜ ਸਰ ਮੈਂ ਸ਼ਿਵਲਾਲ ਸ਼ਰਮਾ ਸ਼ਬੀਲਾਂ ਚਾਰਜ ਸਾਰਾ ਕਲਾ ਬਟਾਲਾ ਸਰ ਇਹ ਮੈਂ ਲਗਭਗ 20 ਸਾਲ ਹੋ ਗਏ ਨੇ ਇੱਕ ਬੱਸ ਵਿੱਚ ਬੱਚਾ ਤੇ ਆਜ਼ੀ ਬਿਲਕੁਲਾ ਹੀ ਤੇ ਉਹਨੂੰ ਪਾਣੀ ਨਹੀਂ ਸੀ ਮਿਲ ਰਿਹਾ ਉਹ ਕਾ ਸਾਹਿਬ ਨੇ ਆ ਕੇ ਤੇ ਇਸ ਤੇ ਵਿਚਾਰ ਕੀਤਾ ਤੇ ਉਦੋਂ ਤੋਂ ਇਹ ਸ਼ੁਰੂ ਕੀਤਾ ਕੰਮ ਪਟਿਆਲੇ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਰ ਵੀ ਜਦੋਂ ਕਿਤੇ ਲੋਡ ਹੁੰਦੀ ਹੈ ਕਿ ਵੱਡੇ ਫੰਕਸ਼ਨ ਦੇ ਤੇ ਸਾਡੇ ਕੋਲ ਗੱਡੀ ਹੈ ਉਹ ਗੱਡੀ ਮਹੀਆਹੀਂ ਕਰਾਉਣੇ ਆ ਬੋਟਲਾਂ ਦੀ ਹੋਰ ਵੀ ਐ ਜੀ ਤੁਹਾਡਾ ਸਾਥ ਨਹੀਂ ਆਣ ਗਿਆ ਇਸ ਤਰ੍ਹਾਂ ਪਾਣੀ ਕਰਤ ਹੁੰਦੇ ਇੱਥੇ ਅੱਜ ਵੀ ਕੋਈ ਐਨਜੀਓ ਆ ਰਹੀ ਹੈ ਹਾਂ ਜੀ ਸਾਡੇ ਨਾਲ ਅੱਜ ਦ੍ਰਿਸ਼ਟੀ ਕਲੱਬ ਨੇ ਸਹਿਯੋਗ ਕੀਤਾ ਹੈ ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਕਲੱਬ ਜਿਹੜੀਆਂ ਨੇ ਉਹ ਸਹਿਯੋਗ ਕਰਦੀਆਂ ਰਹਿੰਦੀਆਂ ਨੇ ਸਾਰੇ ਕਿਹੜਾ ਪਾਣੀ ਹੈ ਪਾਣੀ ਜਿਹੜਾ ਗਲਾਸਾਂ 'ਚ ਦਿੱਤਾ ਜਾਂਦਾ ਕਿ ਲੋਕ ਨਹੀਂ ਬੋਤਲਾਂ 'ਚ ਬੋਤਲਾਂ ਵੀ ਭਰੀ ਜਾਂਦੀਆਂ ਗਲਾਸਾਂ 'ਚ ਵੀ ਪੀਣ ਲਈ ਗਲਾਸਾਂ 'ਚ ਦਿੱਤਾ ਜਾਂਦਾ ਇਸ ਜਿਸ ਕੋ ਬੋਤਲ ਹੈ ਬਹੁਤ ਹੀ ਬੋਤਲ ਵੀ ਭਰੀ ਜਾਂਦੀ ਹੈ। ਕਿਸੇ ਲੇਡੀਜ਼ ਨਹੀਂ ਉਤਰ ਸਕਦੀਆਂ ਨਹੀਂ ਨਾ ਮੇਰੇ ਉਹਨਾਂ ਨੂੰ ਪਾਣੀ ਹਾਂ ਉਹ ਗੱਡੀ ਦੇ ਵਿੱਚ ਜਾ ਕੇ ਉਹਨੂੰ ਮਈਆ ਕੀ ਸਜਾਂਦਾ ਪਾਣੀ। ਸਰ ਕਿੰਨੀ ਕਿ ਰਾਹਤ ਮਹਿਸੂਸ ਮਿਲਦੀ ਹੈ ਯਾਤਰੀਆਂ ਨੂੰ ਪਾਣੀ ਪਿਲਾ ਕੇ। ਇਹ ਯਾਤਰੀ ਦੱਸ ਸਕਦੇ ਜੀ ਉਹਨਾਂ ਨੂੰ ਕੀ ਮਹਿਸੂਸ ਹੁੰਦਾ ਹੈ? ਤੁਹਾਡੇ ਆਪਣੇ ਮਨਚ ਕੀ ਵਿਚਾਰ ਆ ਤੇ ਜਦੋਂ ਯਾਤਰੀ ਬਹੁਤ ਇਸ ਗਰਮੀ ਦੇ ਮੌਸਮ ਵਿੱਚ ਉਹ ਬਹੁਤ ਵਧੀਆ ਫੀਲ ਕਰਦੇ ਨੇ ਜੇ ਉਹਨਾਂ ਨੂੰ ਪਾਣੀ ਮਿਲਦਾ ਹੈ। ਇਹ ਤਾਂ ਬੜੀ ਵੱਡੀ ਸੇਵਾ ਵਾਜੇ। ਕਿਉਂਕਿ ਹੋਰ ਕਿਤੇ ਇਹ ਇਹ ਪ੍ਰੋਜੈਕਟ ਜਿਹੜਾ ਆ ਹੋਰ ਕਿਸੇ ਵੀ ਸਟੇਸ਼ਨ ਤੇ ਨਹੀਂਗਾ। ਜੋ ਜੰਮੂ ਤੋਂ ਗੱਡੀ ਆਉਂਦੀ ਹੈ ਸ਼ਾਮ ਨੂੰ ਤੇ ਉਹ ਲੋਕ ਆ ਕੇ ਦੱਸਦੇ ਨੇ ਕਿ ਇਹ ਉਹ ਵਾ ਇੱਕ ਸਟੇਸ਼ਨ ਆ ਬਟਾਲਾ ਜਿੱਥੇ ਸਾਨੂੰ ਪਾਣੀ ਜਿਹੜਾ ਮਿਲਦਾ ਸੋਚਣੀ ਤੇ ਇੱਕ ਹੀ ਆ ਨਾ ਸੋਚਣੀ ਮਾਟੋ ਇੱਕ ਆ ਕਿ ਪਾਣੀ ਪੀਉਣਾ ਹੈ ਇਹਦੇ ਵਿੱਚ ਨੌਕਰੀ ਜਾਂ ਕੋਈ ਬਿਜ਼ਨਸ ਦਾ ਕੋਈ ਸਵਾਲ ਨਹੀਂਗਾ ਹਰ ਜਿਹੜਾ ਸੇਵਾਦਾਰ ਆ ਉਹਦੇ ਮਨ ਚ ਉਹਦੇ ਇਹੋ ਹੀ ਆ ਕਿ ਮੈਂ ਪਾਣੀ ਪੀਣਾ ਆ ਤੇ ਪਾਣੀ ਪੀਣਾ ਸਰ ਤੁਸੀਂ ਇਨਚਾਰਜ ਹੋ ਤੁਹਾਡੀ ਅਗਵਾਈ ਇਹੜੇ ਪਾਣੀ ਦੀ ਸਪਲਾਈ ਚੱਲਦੀ ਹੈ ਮੈਂਬਰਾਂ ਦਾ ਕਿਵੇਂ ਧੰਨਵਾਦ ਕਰਦੇ ਹਾਂ ਜਿਹੜੇ ਤੁਹਾਡੇ ਇੱਥੇ ਪਹੁੰਚ ਗਏ ਤੁਹਾਡੀ ਸੀਸੀ ਜਿਹੜੀ ਸ਼ੁਰੂ ਕੀਤੀ ਹੋਈ ਹੈ ਮਹੀਬ ਉਸ ਤੋਂ ਸਫਲ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਮੈਂਬਰ ਪੂਰਾ ਸਹਿਯੋਗ ਕਰਦੇ ਨੇ ਸਰ ਕਿੰਨੇ ਤੋਂ ਕਿੰਨੇ ਵਜੇ ਤੱਕ ਪਾਣੀ ਵਰਤਾਇਆ ਜਾਂਦਾ ਸਵੇਰੇ 9 ਵਜੇ ਤੋਂ ਲਾ ਕੇ ਸ਼ਾਮ ਦੇ 6:30 ਵਜੇ ਤੱਕ ਤੇ ਲਾਸਟ ਮੂਰੀ ਟਾਟਾ ਮੂਰੀ ਕੱਢੀ ਜਿਹੜੀ ਉਹਨੂੰ ਨੰਗਾਈਦਾ ਕਿੰਨੀਆਂ ਟ੍ਰੇਨਾਂ ਪਾਸ ਹੋ ਜਾਂਦੀਆਂ ਰੋਜ਼ਾਨਾ ਜਨਾ ਉਹ ਜਾਨਾ 67 15 16 ਟ੍ਰੇਨਾਂ ਜਿਹੜੀਆਂ ਨੇ ਉਹ ਪਾਸ ਹੁੰਦੀਆਂ ਨੇ ਕਸ਼ਮੀਰ ਕੌਰ ਪਠਾਨਕੋਟ ਜਾਣਾ ਅੱਜ ਚੱਲ ਪਿਆ ਜਾਂਦਾ ਇੱਥੇ ਰੇਲਵੇ ਸਟੇਸ਼ਨ ਤੇ ਹਾਂਜੀ ਠੰਡਾ ਜਲ ਪਿਆ ਜਾਂਦਾ ਸਟੇਸ਼ਨ ਤੇ ਬਹੁਤ ਵਧੀਆ ਦੁਨੀਆ ਵਾਸਤੇ ਬਹੁਤ ਅੱਛਾ ਕੰਮ ਕਰ ਰਹੇ ਨੇ ਸਭ ਤੋਂ ਉਤਮ ਉਤਮ ਦੀ ਜਿਹੜਾ ਜਲ ਜਲ ਨਾਲ ਹੀ ਹਮਾਰਾ ਜੀਵਨ ਹੈ ਜਲ ਤੋਂ ਬਿਨਾਂ ਸੇ ਕੁਝ ਵੀ ਨਹੀਂ ਜੀ ਨਹੀਂ ਸਕਦੇ ਪਾਸ ਹੋਏ ਉਹ ਤੇ ਕਿਹੜੇ ਇਥੇ ਜਲ ਪੀਤਾ ਮੈਂ ਤਾਂ ਇੱਕ ਵਾਰ ਆਈ ਹਾਂ ਕਾਫੀ ਦੇਰ ਬਾਅਦ ਆਈ ਹਾਂ ਟ੍ਰੇਨ 'ਤੇ ਵਾਲੇ ਲੇਡੀ ਜਿਹੜੀਆਂ ਨਹੀਂ ਉਤਰ ਸਕਦੀਆਂ ਤੇ ਨਾ ਪਰ ਉਹਨਾਂ ਨੂੰ ਜਿਹੜਾ ਪਾਣੀ ਆ ਤੇ ਇਹਨਾਂ ਦੇ ਵਿੱਚ ਹੀ ਪ੍ਰੋਵਾਈਡ ਕਰਾ ਰਹੇ ਹਾਂ ਹਾਂਜੀ ਟ੍ਰੇਨਾਂ ਦੇ ਵਿੱਚ ਵੀ ਪ੍ਰੋਵਾਈਡ ਕਰਵਾ ਰਹੇ ਨੇ ਪਾਣੀ ਜਿਹੜੀਆਂ ਵੀ ਨਹੀਂ ਉਤਰ ਸਕਦੇ ਉਹਨਾਂ ਨੂੰ ਟ੍ਰੇਨਾਂ 'ਚ ਦੇ ਰਹੇ ਆ ਬਾਹਰ ਵੀ ਕਰ ਰਹੇ ਨੇ ਜਲਦੀ ਸੇਵਾ ਬਹੁਤ ਸੇਵਾ ਹੋ ਰਹੀ ਹੈ ਜੀ ਅੱਜ ਅਸੀਂ ਦੇਖ ਰਹੇ ਹਾਂ ਗਰਮੀ ਕਿੰਨੀ ਹੈ ਫਿਰ ਵੀ ਠੰਡਾ ਪਾਣੀ ਪੀ ਕੇ ਕਿੰਨਾ ਦਾ ਸਕੂਨ ਮਿਲਿਆ ਜੀ ਪਾਣੀ ਪੀ ਕੇ ਹਾਂਜੀ ਬਹੁਤ ਸਕੂਨ ਮਿਲਿਆ ਜੀ ਮੇਰਾ ਨਾਮ ਅਨਮੋਲਦੀਪ ਸਿੰਘ ਆ ਅਨਮੋਲਦੀਪ ਸਿੰਘ ਜੀ ਅਜਿ ਪਟਾਰਾ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਹੋ ਤਾਂ ਟ੍ਰੇਨ ਅੱਤੇ ਖਲੋਤੀ ਆ ਠੰਡਾ ਪਾਣੀ ਪੀਣ ਨੂੰ ਮਿਲਿਆ ਕਿਵੇਂ ਦਾ ਸਕੂਨ ਮਿਲਿਆ ਪਾਣੀ ਦੇ ਬਹੁਤ ਵਧੀਆ ਸਰ ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ ਗਈ ਸਾਡੀ ਜਿੱਦਾਂ ਉਹ ਸਾਡੀ ਬੋਟਲ ਘਰ ਰਹਿ ਗਈ ਸੀ ਛੋਟਾ ਬੱਚਾ ਹੀ ਨਾਲ ਜੱਕਦਾ ਮੈਂ ਥੱਲੇ ਉਤਰ ਲੱਗਾ ਸੀ ਪਾਣੀ ਬੋਟਲ ਲੈਣ ਵਾਸਤੇ ਸਾਹਮਣੇ ਉਹਨਾਂ ਨੇ ਸ਼ਬੀਲ ਲਈ ਹੋਈ ਸੀ ਬਹੁਤ ਵਧੀਆ ਚੀਜ਼ ਆ ਜਿਹੜਾ ਸਾਰਿਆਂ ਦੀ ਸੇਵਾ ਕਰਦੇ ਪਏ ਨੇ ਧਰਮ ਦੀ ਸੇਵਾ ਉੱਤਮ ਸੇਵਾ ਹੈਗੀ ਸਭ ਤੋਂ ਵੱਡੀ ਜਲਦੀ ਜਿਹੜਾ ਇੱਥੇ ਉਤਰਦੇ ਮੈਂ ਵੀਰਕੇ ਤੋਂ ਆਇਆ ਗੁਰਦਾਸਪੁਰ ਜਾ ਰਿਹਾ ਹਾਂ ਹੋਰ ਵੀ ਕਿਤੇ ਬਟ ਉੱਥੇ ਕੋਈ ਵੀ ਇਦਾਂ ਦੀ ਸਹੂਲਤ ਨਹੀਂ ਗਈ ਜ਼ਰੂਰੀ ਨਹੀਂ ਸਟੇਸ਼ਨਸ ਤੇ ਉਦਾਂ ਵੀ ਤੁਸੀਂ ਗਲਾਸ ਪਾਣੀ ਦਾ ਲੈਣਾ 5 ਰੁਪਏ ਦਾ ਗਲਾਸ ਦਿੰਦੇ ਆ ਇਹ ਆਪਣਾ ਪੰਜਾਬ ਹੀ ਆ ਜਿੱਥੇ ਜਲਦੀ ਸੇਵਾ ਮਿਲਦੀ ਹੈ ਛੋਟੇ ਛੋਟੇ ਬੱਚੇ ਉਹਨਾਂ ਕਰਵਾ ਲੈਣ ਨਹੀਂ ਜਾ ਸਕਦੇ ਪਾਣੀ ਲੈਣ ਦੇ ਬਿਲਕੁਲ ਬਿਲਕੁਲ ਹਾਂ ਜੀ ਬਹੁਤ ਵਧੀਆ ਸਰ ਇਹਦੇ ਬਹੁਤ ਵਧੀਆ ਕੰਮ ਕਰ ਰਹੇ ਜਿਹੜਾ ਅੱਜ ਪਾਣੀ ਪਿਆੰਦੇ ਪਏ ਨੇ ਇਸ ਤੋਂ ਵੱਡਾ ਤਾਂ ਕੁਝ ਵੀ ਨਹੀਂਗਾ